ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਖਬਰ ਬਾਰੇ ਜੋ ਦੁਨੀਆ ਭਰ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਗੱਲ ਹੈ ਐਲਨ ਮਸਕ ਦੀ। ਉਹੀ ਐਲਨ ਮਸਕ ਜਿਹੜਾ ਟੈਸਲਾ ਤੇ ਸਪੇਸ ਐਕਸ ਨਾਲ ਦੁਨੀਆ ਨੂੰ ਹਿਲਾ ਰਿਹਾ ਹੈ। ਪਰ ਅੱਜ ਗੱਲ ਉਹਦੀ ਸੋਸ਼ਲ ਮੀਡੀਆ ਕੰਪਨੀ X ਦੀ ਹੈ, ਜਿਹਨੇ ਭਾਰਤ ਸਰਕਾਰ ਖਿਲਾਫ ਮੁਕੱਦਮਾ ਠੋਕ ਦਿੱਤਾ ਹੈ। ਸਵਾਲ ਹੈ, IT act ਦੀ ਵਰਤੋਂ ਕਰਕੇ ਸਰਕਾਰ X ਤੇ ਸੈਂਸਰਸ਼ਿਪ ਕਿਉਂ ਲਾਉਣਾ ਚਾਹੁੰਦੀ ਹੈ? ਆਓ ਇਸ ਪੂਰੀ ਲੜਾਈ ਨੂੰ ਸਮਝੀਏ। ਪਹਿਲਾਂ ਤਾਂ ਇਹ ਸਮਝ ਲਈਏ ਵੀ X ਹੈ ਕੀ ਹੈ। ਇਹ ਉਹੀ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹਦਾ ਨਾਮ ਪਹਿਲਾਂ ਟਵਿੱਟਰ ਸੀ, ਪਰ 2022 ਚ ਐਲਨ ਮਸਕ ਨੇ ਇਹਨੂੰ ਖਰੀਦ ਕੇ ਨਾਂ ਬਦਲਤਾ। ਹੁਣ ਇਹ X ਬਣ ਗਿਆ। ਸੋਸ਼ਲ ਮੀਡੀਆ ਦਾ ਇੱਕ ਅਜਿਹਾ ਪਲੇਟਫਾਰਮ ਜਿੱਥੇ ਲੋਕ ਆਪਣੇ ਵਿਚਾਰ ਖੁੱਲ੍ਹ ਕੇ ਸਾਂਝੇ ਕਰਦੇ ਨੇ, ਪਰ ਭਾਰਤ 'ਚ ਇਸ ਨੂੰ ਮੁਸ਼ਕਲ ਪੇਸ਼ ਆ ਰਹੀ ਹੈ। 5 ਮਾਰਚ 2025 ਨੂੰ X ਨੇ ਕਰਨਾਟਕ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ, ਜਿਸ 'ਚ ਉਹਨੇ ਕਿਹਾ ਵੀ ਭਾਰਤ ਸਰਕਾਰ IT act ਦੀ ਧਾਰਾ 79(3)(b) ਦੀ ਗਲਤ ਵਰਤੋਂ ਕਰ ਰਹੀ ਹੈ। ਇਹ ਧਾਰਾ ਕਹਿੰਦੀ ਹੈ ਵੀ ਜੇ ਸਰਕਾਰ ਨੂੰ ਕੋਈ ਕੰਟੈਂਟ ਗੈਰ ਕਾਨੂੰਨੀ ਲੱਗਦਾ ਹੈ ਤਾਂ ਸੋਸ਼ਲ ਮੀਡੀਆ ਕੰਪਨੀਆਂ ਨੂੰ ਉਹ ਕੰਟੈਂਟ ਹਟਾਉਣਾ ਪਏਗਾ। ਪਰ X ਦਾ ਕਹਿਣਾ ਹੈ ਵੀ ਇਹ ਤਾਂ ਸੈਂਸਰਸ਼ਿਪ ਦਾ ਇੱਕ ਗੈਰ ਕਾਨੂੰਨੀ ਤਰੀਕਾ ਬਣ ਗਿਆ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਇਹ ਮਸਕ ਸਾਹਿਬ ਨੂੰ ਕੀ ਪਰੇਸ਼ਾਨੀ ਆ ਗਈ? ਅਸਲ 'ਚ ਗੱਲ ਆਜ਼ਾਦੀ ਦੀ ਹੈ। X ਚਾਹੁੰਦਾ ਹੈ ਕਿ ਲੋਕ ਆਪਣੀ ਗੱਲ ਖੁੱਲ੍ਹ ਕੇ ਕਹਿ ਸਕਣ, ਪਰ ਸਰਕਾਰ ਕਹਿੰਦੀ ਹੈ, ਨਹੀਂ, ਜੋ ਸਾਨੂੰ ਠੀਕ ਨਾ ਲੱਗੇ ਉਹਨੂੰ ਹਟਾ ਦਿਓ। ਇਹ ਜੰਗ ਸਿਰਫ ਟੈਕਨੋਲੋਜੀ ਦੀ ਨਹੀਂ, ਸਗੋਂ ਵਿਚਾਰਾਂ ਦੀ ਆਜ਼ਾਦੀ ਦੀ ਵੀ ਹੈ। IT act 'ਚ ਇੱਕ ਹੋਰ ਧਾਰਾ ਹੈ 69A। ਇਹ ਧਾਰਾ ਸਰਕਾਰ ਨੂੰ ਇਜਾਜ਼ਤ ਦਿੰਦੀ ਹੈ ਵੀ ਜੇ ਕੋਈ ਕੰਟੈਂਟ ਦੇਸ਼ ਦੀ ਸੁਰੱਖਿਆ, ਏਕਤਾ ਜਾਂ ਜਨਤਕ ਵਿਵਸਥਾ ਲਈ ਖਤਰਾ ਹੈ ਤਾਂ ਉਹਨੂੰ ਬਲੌਕ ਕੀਤਾ ਜਾ ਸਕਦਾ ਹੈ। ਪਰ ਇਹਦੇ ਲਈ ਇੱਕ ਪ੍ਰੋਸੀਜਰ ਹੈ ਜਿਹਦੇ ਵਿੱਚ ਜੱਜਮੈਂਟ ਤੇ ਕਮੇਟੀ ਬੈਠਦੀ ਹੈ। ਐਕਸ ਦਾ ਕਹਿਣਾ ਹੈ ਵੀ ਸਰਕਾਰ ਇਸ ਪ੍ਰੋਸੈਸ ਨੂੰ ਛੱਡ ਕੇ IT act ਦੀ ਧਾਰਾ 79(3)(b) ਨੂੰ ਵਰਤ ਰਹੀ ਹੈ, ਜਿਹਦੇ ਨਾਲ ਉਹ ਟਵੀਟ ਤੇ ਪੋਸਟਾਂ ਹਟਾਉਣ ਲਈ ਕਹਿੰਦੀ ਹੈ। ਹੁਣ ਜੇ ਤੁਸੀਂ ਵੀ ਮੇਰੇ ਵਾਂਗ ਲਾਅ ਦੇ ਮਾਮਲੇ 'ਚ ਕੱਚੇ ਹੋ ਤਾਂ ਸੌਖੀ ਗੱਲ ਕਰ ਲਈਏ। IT act internet ਦੀ ਸਰਕਾਰੀ ਕਿਤਾਬ ਹੈ। ਇਹਦੀ ਧਾਰਾ 79 ਕਹਿੰਦੀ ਹੈ ਵੀ X ਵਰਗੀਆਂ ਕੰਪਨੀਆਂ ਨੂੰ ਪ੍ਰੋਟੈਕਸ਼ਨ ਮਿਲੇਗੀ। ਮਤਲਬ ਜੇ ਯੂਜ਼ਰ ਕੁਝ ਗਲਤ ਪੋਸਟ ਕਰੇਗਾ ਤਾਂ X ਨੂੰ ਸਜ਼ਾ ਨਹੀਂ ਮਿਲੇਗੀ, ਪਰ ਸ਼ਰਤ ਇਹ ਹੈ ਵੀ ਸਰਕਾਰ ਦੇ ਹੁਕਮ ਮੰਨਣੇ ਪੈਣਗੇ। ਪਰ ਧਾਰਾ 79(3) ਵੀ ਕਹਿੰਦੀ ਹੈ ਵੀ ਜੇ ਸਰਕਾਰ ਕਹੇ ਕਿ ਕੁਝ ਗਲਤ ਹੈ ਤਾਂ X ਨੂੰ ਉਹ ਤੁਰੰਤ ਹਟਾਉਣਾ ਪਏਗਾ। ਉਹਨਾਂ ਨੇ ਸਹਿਯੋਗ ਪੋਰਟਲ ਦਾ ਵੀ ਨਾਮ ਲਿਆ, ਇੱਕ ਸਰਕਾਰੀ ਟੂਲ ਜਿਹਦੇ ਨਾਲ ਅਫਸਰ ਸਿੱਧਾ ਪੋਸਟਾਂ ਹਟਾਉਣ ਦਾ ਹੁਕਮ ਦਿੰਦੇ ਆ। ਐਕਸ ਕਹਿੰਦੀ ਹੈ ਵੀ ਇਹ ਸੈਂਸਰਸ਼ਿਪ ਦੀ ਮਸ਼ੀਨ ਹੈ। ਇਹ ਪੋਰਟਲ ਹੈ ਕੀ ਹੈ? ਇਹ Indian Cyber Crime Coordination Centre ਵੱਲੋਂ ਬਣਾਇਆ ਗਿਆ। ਐਕਸ ਦਾ ਇਲਜ਼ਾਮ ਹੈ ਵੀ ਇਹਦੇ ਨਾਲ ਸਰਕਾਰ ਨੇ ਨਾ ਅਣਗਿਣਤ ਅਧਿਕਾਰੀਆਂ ਨੂੰ ਬਿਨਾਂ ਕਾਨੂੰਨੀ ਜਾਂਚ ਦੇ ਕੰਟੈਂਟ ਹਟਾਉਣ ਦੀ ਤਾਕਤ ਦੇ ਦਿੱਤੀ ਹੈ। ਹੁਣ ਇੱਕ ਗੱਲ ਹੋਰ, ਐਕਸ ਨੇ ਆਪਣੀ ਪਟੀਸ਼ਨ 'ਚ 2015 ਦਾ ਸੁਪਰੀਮ ਕੋਰਟ ਦਾ ਫੈਸਲਾ ਵੀ ਚੁੱਕਿਆ, ਸ਼੍ਰੇਆ ਸਿੰਘਾਲ ਬਨਾਮ ਯੂਨੀਅਨ ਆਫ ਇੰਡੀਆ। ਇਸ ਕੇਸ 'ਚ ਕੋਰਟ ਨੇ ਸਾਫ਼ ਕਿਹਾ ਸੀ ਵੀ ਕੰਟੈਂਟ ਬਲੌਕ ਕਰਨ ਲਈ ਸਿਰਫ ਧਾਰਾ 69A ਦੀ ਵਰਤੋਂ ਹੋ ਸਕਦੀ ਹੈ, ਤੇ ਉਹ ਵੀ ਸਖਤ ਨਿਯਮਾਂ ਨਾਲ। ਐਕਸ ਕਹਿੰਦਾ ਹੈ ਵੀ ਸਰਕਾਰ ਇਸ ਫੈਸਲੇ ਦੀ ਉਲੰਘਣਾ ਕਰ ਰਹੀ ਹੈ। ਸੋਚੋ ਜਰਾ, ਜੇ ਹਰ ਅਧਿਕਾਰੀ ਆਪਣੀ ਮਰਜ਼ੀ ਨਾਲ ਤੁਹਾਡੀ ਪੋਸਟ ਹਟਾ ਸਕਦਾ ਹੈ ਤਾਂ ਤੁਹਾਡੀ ਆਵਾਜ਼ ਕਿੱਥੇ ਰਹਿ ਜਾਏਗੀ? ਇਹ ਤਾਂ ਉਹੀ ਗੱਲ ਹੈ ਨਾ ਵੀ ਪਿੰਡ 'ਚ ਸਰਪੰਚ ਬਿਨਾਂ ਪੰਚਾਇਤ ਬੁਲਾਏ ਫੈਸਲਾ ਸੁਣਾ ਦੇਵੇ। ਇਹ ਗੱਲ ਐਕਸ ਨੂੰ ਖਟਕ ਰਹੀ ਹੈ। ਹੁਣ ਥੋੜਾ ਐਲਨ ਮਸਕ ਬਾਰੇ ਗੱਲ ਕਰਦੇ ਹਾਂ। ਇਹ ਬੰਦਾ ਭਾਰਤ 'ਚ ਆਪਣਾ ਕਾਰੋਬਾਰ ਵਧਾਉਣਾ ਚਾਹੁੰਦਾ ਹੈ। ਟੈਸਲਾ ਦੀਆਂ ਗੱਡੀਆਂ ਤੇ ਸਟਾਰਲਿੰਕ ਦਾ ਇੰਟਰਨੈਟ ਦੋਵੇਂ ਭਾਰਤ 'ਚ ਆ ਰਹੇ ਨੇ।
ਪਰ ਇਸ ਮੁਕੱਦਮੇ ਨਾਲ ਉਹਦਾ ਸਰਕਾਰ ਨਾਲ ਤਣਾਅ ਵੱਧ ਸਕਦਾ ਹੈ। ਕਈ ਲੋਕੀ ਕਹਿੰਦੇ ਆ ਵੀ ਮਸਕ ਆਜ਼ਾਦੀ ਦੀ ਗੱਲ ਕਰਦਾ ਹੈ, ਪਰ ਜਦੋਂ ਭਾਰਤ 'ਚ ਪਹਿਲਾਂ ਟਵਿੱਟਰ ਨੂੰ ਸਰਕਾਰ ਦੇ ਆਰਡਰ ਮੰਨਣੇ ਪਏ ਸਨ ਤਾਂ ਉਹ ਉਦੋਂ ਚੁੱਪ ਸੀ। 2021 'ਚ ਕਿਸਾਨ ਅੰਦੋਲਨ ਦੌਰਾਨ ਵੀ X ਨੂੰ ਕਈ ਟਵੀਟਸ ਹਟਾਉਣੇ ਪਏ ਸਨ। ਪਰ ਹੁਣ ਲੱਗਦਾ ਹੈ ਮਸਕ ਦਾ ਸਬਰ ਟੁੱਟ ਗਿਆ। ਉਹ ਚਾਹੁੰਦਾ ਹੈ ਵੀ ਉਹਦਾ ਪਲੇਟਫਾਰਮ ਆਜ਼ਾਦ ਰਹੇ ਤੇ ਸਰਕਾਰ ਦੀ ਇਸ ਸਹਿਯੋਗ ਪੋਰਟਲ ਵਾਲੀ ਚਾਲ ਉਹਨੂੰ ਬਰਦਾਸ਼ਤ ਨਹੀਂ ਹੈ। ਤੁਸੀਂ ਕੀ ਸੋਚਦੇ ਹੋ, ਮਸਕ ਸਹੀ ਹੈ ਜਾਂ ਸਰਕਾਰ ਦੀ ਆਪਣੀ ਮਜਬੂਰੀ ਹੈ? ਚਲੋ ਸਰਕਾਰ ਦਾ ਪੱਖ ਵੀ ਸੁਣ ਲਈਏ। ਸਰਕਾਰ ਕਹਿੰਦੀ ਹੈ ਵੀ ਉਹ ਕੋਈ ਗਲਤ ਨਹੀਂ ਕਰ ਰਹੀ। ਉਹਨਾਂ ਦਾ ਮੰਨਣਾ ਹੈ ਵੀ ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ, ਨਫ਼ਰਤ ਤੇ ਅਫਵਾਹਾਂ ਨੂੰ ਰੋਕਣ ਲਈ ਸਖਤੀ ਜ਼ਰੂਰੀ ਹੈ। ਜਿਵੇਂ ਕਈ ਵਾਰੀ ਕਿਸੇ ਸਟੇਟ 'ਚ ਅਫਵਾਹਾਂ ਮਾਹੌਲ ਖਰਾਬ ਕਰ ਦਿੰਦੀਆਂ ਨੇ। ਸਰਕਾਰ ਦਾ ਕਹਿਣਾ ਹੈ ਵੀ X ਨੇ ਅਜੇ ਤੱਕ ਸਹਿਯੋਗ ਪੋਰਟਲ ਤੇ ਸਾਈਨ ਅਪ ਨਹੀਂ ਕੀਤਾ, ਪਰ ਇਸ ਤੋਂ ਬਾਅਦ ਵੀ ਉਹਨਾਂ ਨੇ X ਖਿਲਾਫ ਕੋਈ ਸਖਤ ਕਾਰਵਾਈ ਨਹੀਂ ਕੀਤੀ। ਸਰਕਾਰ ਦੇ ਸੂਤਰਾਂ ਨੇ PTI ਨੂੰ ਦੱਸਿਆ ਵੀ ਉਹ X ਨਾਲ ਗੱਲਬਾਤ ਕਰ ਰਹੇ ਨੇ ਤਾਂ ਜੋ ਪਤਾ ਲੱਗ ਸਕੇ ਵੀ ਕਿਹੜੇ ਕਾਨੂੰਨ ਦੀ ਉਲੰਘਣਾ ਹੋਈ ਹੈ। ਇਹ ਸਿਰਫ ਟੈਕਨੋਲੋਜੀ ਦੀ ਗੱਲ ਨਹੀਂ, ਇਹਦਾ ਅਸਰ ਸਿਆਸਤ ਤੇ ਵੀ ਪੈ ਸਕਦਾ ਹੈ। ਪੰਜਾਬ 'ਚ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਸੋਸ਼ਲ ਮੀਡੀਆ ਸਰਕਾਰ ਲਈ ਸਿਰਦਰਦੀ ਬਣ ਗਿਆ ਸੀ। ਲੋਕਾਂ ਨੇ ਟਵਿੱਟਰ ਤੇ ਆਪਣਾ ਗੁੱਸਾ ਕੱਢਿਆ ਤੇ ਸਰਕਾਰ ਨੂੰ ਕਈ ਪੋਸਟਾਂ ਹਟਾਉਣੀਆਂ ਪਈਆਂ। ਹੁਣ ਜੇ X ਇਸ ਜੰਗ ਵਿੱਚ ਜਿੱਤ ਜਾਂਦਾ ਹੈ ਤਾਂ ਲੋਕਾਂ ਦੀ ਆਵਾਜ਼ ਹੋਰ ਮਜ਼ਬੂਤ ਹੋ ਸਕਦੀ ਹੈ, ਪਰ ਜੇ ਸਰਕਾਰ ਜਿੱਤੀ ਤਾਂ ਸ਼ਾਇਦ ਸੋਸ਼ਲ ਮੀਡੀਆ ਤੇ ਰੋਕ ਟੋਕ ਹੋਰ ਵੱਧ ਜੇ। ਹੁਣ ਇਹ ਮੁਕੱਦਮਾ ਕਿੱਥੇ ਖੜਾ ਹੈ? 17 ਮਾਰਚ ਨੂੰ ਕਰਨਾਟਕ ਹਾਈ ਕੋਰਟ 'ਚ ਪਹਿਲੀ ਸੁਣਵਾਈ ਹੋਈ। ਜੱਜ ਐਮ ਨਾਗਪ੍ਰਸੰਨਾ ਨੇ X ਨੂੰ ਇਜਾਜ਼ਤ ਦਿੱਤੀ ਵੀ ਜੇ ਸਰਕਾਰ ਕੋਈ ਸਖਤ ਕਦਮ ਚੁੱਕਦੀ ਹੈ ਤਾਂ ਉਹ ਦੁਬਾਰਾ ਕੋਰਟ ਆ ਸਕਦੇ ਨੇ। ਅਗਲੀ ਸੁਣਵਾਈ 27 ਮਾਰਚ ਨੂੰ ਹੈ। X ਨੇ ਮੰਗ ਕੀਤੀ ਹੈ ਵੀ ਸਰਕਾਰ ਧਾਰਾ 69A ਦੀ ਪਾਲਣਾ ਕਰੇ ਤੇ ਉਹਨਾਂ ਦੇ ਕਰਮਚਾਰੀਆਂ ਨੂੰ ਸਹਿਯੋਗ ਪੋਰਟਲ ਤੇ ਜਾਣ ਤੋਂ ਛੋਟ ਦਿੱਤੀ ਜਾਵੇ। ਇਹ ਜੰਗ ਅਜੇ ਸ਼ੁਰੂ ਹੋਈ ਹੈ। ਜੇ X ਜਿੱਤਿਆ ਤਾਂ ਸੋਸ਼ਲ ਮੀਡੀਆ ਕੰਪਨੀਆਂ ਨੂੰ ਹੋਰ ਆਜ਼ਾਦੀ ਮਿਲ ਸਕਦੀ ਹੈ, ਪਰ ਜੇ ਸਰਕਾਰ ਜਿੱਤੀ ਤਾਂ ਡਿਜੀਟਲ ਦੁਨੀਆ 'ਚ ਨਿਗਰਾਨੀ ਵੱਧ ਸਕਦੀ ਹੈ। ਇਹ ਮਸਲਾ ਸਿਰਫ ਭਾਰਤ ਦਾ ਨਹੀਂ ਹੈ, ਦੁਨੀਆ ਭਰ 'ਚ ਸਰਕਾਰਾਂ ਤੇ ਟੈਕ ਕੰਪਨੀਆਂ ਵਿਚਾਲੇ ਇਹ ਜੰਗ ਚੱਲ ਰਹੀ ਹੈ। ਅਮਰੀਕਾ 'ਚ ਵੀ ਮਸਕ ਨੇ ਸਰਕਾਰ ਨਾਲ ਲੜਾਈਆਂ ਲੜੀਆਂ ਨੇ। ਭਾਰਤ 'ਚ ਇਹਦਾ ਅਸਰ ਐਲਨ ਮਸਕ ਦੇ ਹੋਰ ਪ੍ਰੋਜੈਕਟਾਂ ਤੇ ਵੀ ਪੈ ਸਕਦਾ ਹੈ, ਜਿਵੇਂ ਸਟਾਰਲਿੰਕ। ਜੇ ਭਾਰਤ 'ਚ ਇੰਟਰਨੈਟ ਲਿਆਉਣਾ ਹੈ ਤਾਂ ਸਰਕਾਰ ਨਾਲ ਚੰਗੇ ਰਿਸ਼ਤੇ ਚਾਹੀਦੇ ਨੇ। ਪਰ ਮਸਕ ਦਾ ਇੱਕ ਹੀ ਸਿਧਾਂਤ ਹੈ, ਆਜ਼ਾਦੀ। ਉਹ ਚਾਹੁੰਦਾ ਹੈ ਵੀ ਲੋਕ ਬਿਨਾਂ ਡਰ ਦੇ ਬੋਲ ਸਕਣ। ਹੁਣ ਆਖਰੀ ਗੱਲ, ਇਸ ਜੰਗ ਦਾ ਅਸਰ ਸਾਡੇ ਤੇ ਕੀ ਪਏਗਾ? ਜੇ ਸੋਸ਼ਲ ਮੀਡੀਆ ਤੇ ਰੋਕ ਟੋਕ ਵਧੀ ਤਾਂ ਸਾਡੀ ਆਵਾਜ਼ ਕਮਜ਼ੋਰ ਹੋ ਸਕਦੀ ਹੈ, ਪਰ ਜੇ ਬਹੁਤ ਜ਼ਿਆਦਾ ਆਜ਼ਾਦੀ ਮਿਲੀ ਤਾਂ ਗਲਤ ਜਾਣਕਾਰੀ ਵੀ ਫੈਲ ਸਕਦੀ ਹੈ। ਇਹ ਤਾਂ ਉਹੀ ਗੱਲ ਹੈ ਜਿਵੇਂ ਖੇਤ 'ਚ ਪਾਣੀ ਨਾ ਜ਼ਿਆਦਾ ਨਾ ਘੱਟ, ਬਸ ਸਹੀ ਮਾਤਰਾ 'ਚ ਚਾਹੀਦਾ। ਤੁਸੀਂ ਕੀ ਸੋਚਦੇ ਹੋ, ਸਰਕਾਰ ਨੂੰ ਕਿੰਨੀ ਤਾਕਤ ਮਿਲਣੀ ਚਾਹੀਦੀ ਹੈ ਤੇ X ਵਰਗੀਆਂ ਕੰਪਨੀਆਂ ਨੂੰ ਕਿੰਨੀ ਆਜ਼ਾਦੀ? ਇਹ ਸਵਾਲ ਸਾਡੇ ਸਾਰਿਆਂ ਲਈ ਹੈ। ਤਾਂ ਦੋਸਤੋ, ਇਹ ਸੀ ਐਲਨ ਮਸਕ ਦੇ X ਤੇ ਭਾਰਤ ਸਰਕਾਰ ਦੀ IT act ਵਾਲੀ ਜੰਗ ਦੀ ਕਹਾਣੀ। 27 ਮਾਰਚ ਨੂੰ ਕੋਰਟ 'ਚ ਅਗਲਾ ਦੌਰ ਹੋਏਗਾ। ਤੁਹਾਡੀ ਇਸ ਪੂਰੇ ਮੁੱਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।